ਲੋ ਬਾਈ, ਪਾਣੀ ਉਰੇ ਪਤਾ ਲੱਗਦਾ ਕਿੰਨਾ ਪਾਣੀ ਹੈ ਨਾ ਜੀ।
ਹਾਂ, ਉਰੇ ਤੇ ਪਤਾ ਲੱਗਦਾ ਏ ਪਾਣੀ ਕਿ ਇੱਧਰ।
ਹਾਂ, ਬਾਹਰ ਦੇਖੋ ਕਿੰਨੀ ਆਉਂਦੀ ਪਾਣੀ ਦੀ।
ਉਰੇ ਤੇ ਬਾਈ ਸਾਡੀ ਨਦੀ ਆ ਜਿਹੜੀ ਟੁੱਟੀ ਸੀ।
ਉਰੇ ਉਹ ਸਾਹਮਣੇ ਟੁੱਟੀ ਨਾਗਰਾ ਬੋਲ ਵਾਲੇ ਕੰਮ ਹੋਇਆ ਵਾ।
ਉਰੇ ਬੋਲਦਾ ਪਾਣੀ ਐਨ ਦੇਖ,
ਬਾਹਰ ਤੇ ਹੀ ਪਤਾ ਲੱਗਦਾ।
ਪਾਣੀ ਪੂਨਾ ਮਾਰਦਾ ਫਲ। ਸਾਡੇ ਬਾਈ ਇਲਾਕੇ 'ਚ ਦੇਖ ਲਓ ਮੀਂਹ ਨਹੀਂ, ਸੁੱਕ ਮਸਕਾਏ ਬੈਠਿਆਂ ਨੂੰ ਕਹਿੰਦੇ ਨੀ ਹੁੰਦੇ ਵੀ ਪਾਣੀ ਦੱਬਦਾ, ਆਹ ਚੀਜ਼ ਆ ਉਹ ਜਿਹੜਾ ਸੁੱਕੇ ਬੈਠਿਆਂ ਨੂੰ ਦੱਬਦਾ ਪਾਣੀ।
ਮੀਂਹ ਨਹੀਂ, ਨਦੀ ਤਾਂ ਵੀ ਚੱਲਦੀ ਆ। ਆਹ ਚੀਜ਼ ਹੂੰ ਦੇਖੋ ਕਿੱਦਾਂ ਘੁੰਮੀ ਵੀ ਇਹਨਾਂ ਦੀ।
ਸੱਪ ਵਾਂਗੂ ਘੁੰਮਦੀ ਆਉਂਦੀ ਆ ਇੱਧਰ ਨੂੰ ਵੀ ਦੇਖ ਲੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਪਿੰਡ ਵਾਲੀ ਮੋਟਰ 'ਤੇ ਝੱਟ ਲਾਈਏ। ਮੌਸਮ ਐਨ ਠੰਡਾ, ਬੱਦਲਬਾਈ ਹੋਈ ਵੀ ਸੀਗੀ। ਤੇ ਚਾਚਾ ਜੀ ਕਹਿੰਦੇ ਚੱਲ ਮੋਟਰ 'ਤੇ ਇੱਕ ਝੱਟ ਲਾ ਲੈਂਦੇ ਆ, ਵੱਟਾਂ ਨਿਬੇੜ ਦਿੰਦੇ ਆ। ਤੇ ਹੁਣ ਚੱਲੀਏ ਮੋਟਰ ਪਰ। ਤੇ ਲੋ ਜੀ, ਹੁਣ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਤੇ ਸ਼ਾਮ ਦਾ ਟਾਈਮ ਹੈ ਤੇ ਵਿਊ ਚੈੱਕ ਕਰੋ, ਮੋਟਰ ਕਿੰਨੀ ਐਨ ਸਾਫ਼ ਦਿਖਦੀ ਹੈ। ਤੇ ਸਿੱਧੀ ਧੁੱਪ ਪੈਂਦੀ ਇੱਧਰ ਨੂੰ। ਚਾਰੇ ਪਾਸੇ ਹਰਿਆ ਭਰਿਆ ਹੋਇਆ ਵਾ। ਉੱਚੀ ਜਗ੍ਹਾ ਖੜਾ ਤਾ, ਉਰੇ ਟੋਬੇ ਵਾਲਾ ਪਾਣੀ ਨਿਕਲਦਾ ਉਰੇ ਨੂੰ ਆਹ ਪੈਪ ਰਾਹੀਂ। ਤੇ ਅੱਜ ਕਰਨਾ ਹੈ ਆਪਾਂ ਵੱਟਾਂ ਸਾਫ਼ ਕਰਨ, ਖੱਬਲ ਖੁਰਚਣ। ਵੀ ਜਿਹੜੀ ਪਿਛਲੀ ਵੀਡੀਓ ਦਿਖਾਇਆ ਤਾਂ ਕਿ ਬੱਦਲ ਆ ਗਿਆ, ਮੀਂਹ ਪਾਊਗਾ, ਮੀਂਹ ਪਿਆ ਹੈ ਨਹੀਂ। ਤੇ ਬੱਦਲ ਇੱਧਰ ਉੱਧਰ ਨੂੰ ਹੋ ਗਏ, ਲੰਘ ਗਿਆ, ਹਵਾ ਚੱਲ ਪਈ ਦੀ। ਉੱਦਾਂ ਘੁੰਮ ਰਿਹਾ ਵੈਸੇ ਉੱਪਰ ਬੱਦਲ। ਤੇ ਸਰਵੀ ਤੇ ਦਿਖੇ ਨਹੀਂ, ਉੱਥੇ ਬੈਠੇ ਆ, ਉਹ ਦੇਖੋ। ਤੇ ਚੱਲਦੇ ਉਹਨਾਂ ਕੋਲ ਨੂੰ ਹੁਣ, ਤੇ ਨਾਲੇ ਦਿਖਾਉਂਦੇ ਤੁਹਾਨੂੰ ਧਾਨ ਆਪਣੇ, ਕਣਕ ਨਾ ਕਣਕ ਨਹੀਂ, ਚੌਲ ਕਹਿ ਦਿੰਦੇ ਇਹਨੂੰ, ਧਾਨ। ਤੇ ਚਾਚਾ ਜੀ ਨੇ ਐਨ ਵੱਟ ਉੱਥੇ ਤੱਕ ਕਰਤੀ, ਗੱਭ ਤੱਕ, ਗੱਭ ਦੇ ਅੱਗੇ ਤੱਕ। ਤੇ ਧਾਨ ਦੇਖੋ ਨਿਸਰਨ ਵੀ ਲੱਗ ਗਏ ਇੱਧਰ ਨੂੰ ਆਪਣੇ, ਕਿੰਨੇ ਸੋਹਣੇ ਲੱਗਦੇ ਆ, ਹਵਾ ਚੱਲਦੀ ਆ। ਤੇ ਚੱਲੀਏ ਹੁਣ ਚਾਚਾ ਜੀ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਿਆਰ ਭਰੀ।
ਵੇੜਦੀ ਹੈ ਵਾਟੀ।
ਲੋ ਬਾਈ, ਨਵੇੜਨ ਤੇ ਪੈਣੀ ਹੁਣ ਇੰਨੀ ਕੁ ਰਹਿ ਗਈ।
ਹਾਂ, ਅੱਧ ਤੇ ਵੱਧ ਤਾਂ ਹੋਏਗੀ।
ਬਸ ਹੁਣ ਮੇਰਾ ਦਸ ਪੰਦਰਾਂ ਮਿੰਟ ਦਾ ਕੰਮ ਰਹਿ ਗਿਆ ਖੱਬਲ ਤੇ ਬਾਅਦ।
ਅੱਛਾ ਜੀ।
ਅੱਖ 'ਚ ਮਿੱਟੀ ਪੈ ਗਈ ਸਾਲੀ ਪੱਟਦੇ ਪੱਟਦੇ।
ਹੂੰ, ਮੋਟਰ ਦੇਖੋ ਕਿੰਨੀ ਘੈਂਟ ਲੱਗਦੀ ਉਰੇ ਤੇ।
ਬਾਈ ਮੌਸਮ ਦੇਖ ਲੈ ਹੈ ਬੱਦਲ ਬਾਈ, ਠੀਕ ਹੈ।
ਹੂੰ।
ਲੋ ਬਾਈ ਧਾਨ ਵੀ ਬਾਈ ਵਾਲੇ ਜਿਹੜੇ ਜਸਵੀਰ ਵਾਲੇ ਇੱਕ ਨੰਬਰ ਖੜੇ ਆ। ਹੁਣ ਨਾ ਮੈਂ ਕਿਹਾ ਆਹ ਬੱਟ ਮੈਂ ਵੜ ਦੇਣੀ, ਤੂੰ ਉਹਨੂੰ ਲੱਗ ਜਾ।
ਹਾਂਜੀ। ਅੱਛਾ ਜੀ।
ਆਹ ਤੇਰੇ ਕੱਖ ਚੱਕਦੀ ਚੱਕਦੀ ਮੌ ਤੇਰੇ ਵਾਲੇ ਧਾਨਾਂ 'ਚ ਪਿੱਛੇ ਪਿੱਛੇ ਜਿਹੜੇ ਅੱਠ ਦਸ ਬੂਟੇ ਵੀ ਵੜਦੇ ਨੇ, ਠੀਕ ਹੈ।
ਅੱਛਾ ਜੀ।
ਇੱਕ ਉਹ ਬੂਟਾ ਹੈ,
ਮੈਂ ਹੁਣ ਉਹ ਮੁਰੇ ਨਹੀਂ ਲੱਗ ਜਾਵਾਂ।
ਤੂੰ ਉਹ ਮੂਹਰੇ ਵਾਲੀ ਨੂੰ ਲੱਗ ਜਾ।
ਹਾਂਜੀ।
ਮੈਂ ਹਾਂ ਅੱਧੀ ਦੇਖ ਲੈ ਕੱਲ ਕਰ ਗਿਆ ਤਾਂ ਇਹ ਬੱਟ ਪਰ ਕੱਖ ਜ਼ਿਆਦਾ ਤਾਂ ਨਾ ਅੱਧੀ ਹੁਣ ਧਾਨ ਪਏ ਪਾਰ ਬਾਈ, ਇੱਧਰ ਆ ਗਏ ਆਪਣੇ ਧਾਨ, ਠੀਕ ਨੀ।
ਅੱਛਾ ਜੀ। ਹਾਂਜੀ। ਹੂੰ।
ਬਾਕੀ ਚਲੋ ਬਾਈ ਰਲ ਮਿਲ ਕੰਮ ਚੱਲੀ ਜਾਂਦਾ। ਵੀ ਮਹਾਰਾਜ ਦੀ ਇੱਕ ਕਿਰਪਾ ਰਹੀ ਵੀ ਸਾਡੀ ਜੀਰੀ 'ਚ ਬੌਨੇ ਰੋਗ ਦਾ ਜਿਹੜਾ ਉਹ ਹੈ ਬਿਮਾਰੀ ਨਹੀਂ ਆਈ ਹੈਗੀ, ਠੀਕ ਨੀ।
ਉਹ ਨਹੀਂ ਆਈ।
ਵੈਸੇ ਇਹ ਚੀਜ਼ ਤੇ ਮਹਾਰਾਜ ਨੇ ਬਹੁਤ ਕਿਰਪਾ ਰੱਖੀ। ਪਤਾ ਨਹੀਂ ਲੇਟ ਲੱਗੇ ਆ ਵੀ ਲੇਟ ਦਾ ਫਰਕ ਹੋ ਸਕਦਾ ਵੀ ਕੁਦਰਤੀ ਖੇਤ 'ਚ ਨਹੀਂ ਤੀ ਹੈਗੀ ਇਹ ਚੀਜ਼ ਦਾ।
ਹਾਂਜੀ।
ਬਾਕੀ ਬਾਈ ਬੈਠ ਕੇ ਜਿਹੜਾ ਕੰਮ ਚੱਲਦਾ ਉਹ ਬੈਠ ਕੇ ਹੀ ਕੰਮ ਹੁੰਦਾ। ਮੈਂ ਕਿਹਾ ਇਹ ਬੱਟ ਪਰ ਮੇਰੇ ਵਾਲੀ ਸਾਈਡ ਤਾਂ ਇੰਨਾ ਕੱਖ ਹੈ ਨਹੀਂ, ਆਹ ਦੇਖ ਤੇਰੇ ਵਾਲੀ ਸਾਈਡ ਐਨ ਮੈਨੂੰ ਹੁਣ ਤਸੱਲੀ ਬਸ ਕੰਮ ਕਰਨਾ ਪੈਂਦਾ।
ਹਾਂਜੀ। ਇੱਧਰ ਯਾਰ।
ਪਰ ਹੁਣ ਮੈਂ ਪਿੱਛੇ ਡੱਕਾ ਇੱਕ ਨਹੀਂ ਛੱਡਦਾ, ਸਾਰੇ ਜਿਹੜੀ ਵਿੱਚ ਨੂੰ ਵਿੱਚ ਨੂੰ ਵੀ ਤਿੜ ਗਈ ਵੀ ਜਿਹੜੀ ਉਹ ਮੈਂ ਹੁਣ ਸਾਰੀ ਵੱਢਦਾ ਜਾਂਦਾ ਕਿ ਹੁਣ ਅਖੀਰਲਾ ਵਾਰ ਆ ਬਸ, ਇਹਦੇ ਬਾਅਦ ਇਹਦੇ ਬਾਅਦ ਨਹੀਂ ਵੱਢ ਹੋਣੀ।
ਹਾਂਜੀ। ਐਨ ਸਾਫ਼ ਕਰੀ ਵੀ ਵੱਟ ਦਿਖਦੀ ਹੈ। ਅੱਛਾ ਜੀ। ਹਾਂਜੀ, ਮੈਂ ਇਹਦੇ ਬਾਅਦ ਨਹੀਂ ਹੋਣੀ ਹੈ।
ਤਾਂ ਨਿਸਰ ਲੱਗ ਗਿਆ ਉਹਦੇ ਦੋ ਬੂਝੇ ਜਿੱਕਣ ਉਹ ਨਿਸਰ ਲੱਗ।
ਉਹ ਵੀ ਦਿਖਾਏ ਪਿੱਛੇ, ਉਹ ਦੇਖੋ, ਉਹ ਉੱਥੇ ਵੀ ਦਿਖਦੇ ਆ।
ਹਾਂ ਠੀਕ ਨੀ। ਬਾਕੀ ਬਾਈ ਚੱਲੀ ਜਾਂਦਾ ਚਲੋ ਕੰਮ ਵੀ ਬੱਟਾਂ ਪਰ ਜਿਹੜਾ ਨਾ ਸ਼ਾਮ ਨੂੰ ਬਹੁਤ ਗੌਰ ਨਾਲ ਕੰਮ ਹੁੰਦਾ ਹੈ।
ਹਾਂਜੀ।
ਸੱਪ ਸਪੋਲੀ ਹੁਣ ਇਹਨਾਂ ਦਿਨਾਂ ਦੇ ਵਿੱਚ ਨਿਕਲਦੇ ਬਹੁਤ, ਵੀ ਆਪਣਾ ਗੌਰ ਨਾਲ ਜਿੱਕਣ ਹੋਣਾ ਦੇਖ ਖੱਬਲ ਖੜਾ, ਹੁਣ ਖੱਬਲ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਵੀ ਇਹਦੇ 'ਚ ਕੁਛ ਹੋਵੇ ਨਾ ਹੋਵੇ, ਤਾਂ ਕਰਕੇ ਤੂੰ ਉੱਧਰ ਵੱਢ ਲੈ, ਠੀਕ ਹੈ।
ਬਹੁਤ। ਹੁਣ ਇਹਦੇ ਕਿਹੜੇ ਪਤਾ ਹੈ ਕਿ ਲੰਘਣਾ ਖੱਬਲ ਕਿੰਨਾ। ਹਾਂਜੀ।
ਇਹ ਖੱਬਲ ਵੀ ਇੱਥੇ ਤੇ ਲੈ ਕੇ ਉਹ ਤੱਕੇ ਆ ਉਹ ਬੂਝੇ ਤੱਕ, ਉਹ ਤੇ ਗਾਹਾਂ ਤਾਂ ਸਿਰਫ ਦਸ ਮਿੰਟ ਦਾ ਕੰਮ ਹੈ, ਬਾਹੀ ਹੈ ਜਿਹੜਾ ਮੜਾ ਜਿਹਾ ਉਲਝਾਵਾਂ।
ਉਹ ਤਾਂ ਅੱਗੇ ਖਾਲੀ ਹੋਇਆ। ਅੱਛਾ ਜੀ।
ਇਹ ਮੈਂ ਹੁਣ ਕੰਮ ਖਿੱਚਿਆ ਪਿਆ, ਤੂੰ ਆਪਣਾ ਉੱਧਰ ਖਿੱਚ ਦੇ ਕੰਮ, ਠੀਕ ਹੈ।
ਹੂੰ। ਬਸ ਠੀਕ।
ਬਾਕੀ ਮੌਸਮ ਦੇਖ ਲੈ ਤੇਰੇ ਸਾਹਮਣੇ ਏਸੀ ਵਾਲਾ ਕੰਮ ਹੋਇਆ ਪਿਆ ਨਾ ਹੈਂ।
ਐਨ ਪੂਰਾ ਵੀਹ ਪਾ ਛੱਡਿਆ ਬੰਦਾ ਇੱਕਣਾ, ਸੋਲਾਂ ਪਾ ਜ਼ਿਆਦਾ ਹੋ ਜਾਣਾ।
ਹਾਂ ਦੇਖ ਲੈ ਐਨ ਵੀਹ ਵਾਲਾ ਕੰਮ ਆ। ਸਾਨੂੰ ਵੀ ਬਾਈ ਮਹਿਸੂਸ ਨਹੀਂ ਦਿੰਦਾ ਹੈਗਾ ਵੀ ਆਏਂ ਆ ਵੀ ਅਸੀਂ ਠੰਡੇ ਠੰਡੇ ਜਿਹੇ ਲੱਗੇ ਹੋਏ ਆ।
ਹਾਂਜੀ।
ਪਰ ਫਿਰ ਵੀ ਬਾਈ ਜਿਹੜੇ ਹੁਣ ਧਾਨ ਆ ਇਹ ਪੂਰੀਆਂ ਬੱਟਾਂ ਜਿਹੜੀਆਂ ਪੂਰੀਆਂ ਬਾਹਾਂ ਦੇ ਨਾ ਕੱਪੜੇ ਪਾ ਕੇ ਵੀ ਬੱਟਾਂ ਵੱਢ ਹੁੰਦੀਆਂ।
ਹੂੰ।
ਕੱਲ੍ਹ ਮੈਂ ਆ ਗਿਆ ਨਾ ਲੋਅਰ ਪਾ ਕੇ, ਉਹ ਕੈਪਰੀ ਪਾ ਕੇ, ਮੇਰੇ ਲੱਤ ਪਰ ਖਾਜ ਹੋ ਗਈ ਸੀ ਬਹੁਤ, ਧਾਨਾਂ ਦਾ ਚੀਰਾ ਬਹੁਤ ਹੁੰਦਾ ਤਾ।
ਅੱਛਾ ਜੀ। ਅੱਛਾ ਜੀ। ਮੈਂ ਵੀ ਬਦਲ ਕੇ ਆਇਆ।
ਤਾਂ ਹੁਣ ਕਰਕੇ ਤਾਂ ਹੁਣ ਮੈਂ ਪੂਰਾ ਸੂਟ ਪਾ ਕੇ ਆਇਆ,
ਹੂੰ, ਪਰ ਬਾਹਾਂ ਨੰਗੀਆਂ ਮੇਰੀਆਂ ਵੀ।
ਤਾਂ ਹੀ ਤੈਨੂੰ ਕਿਹਾ ਤੂੰ ਉਹ ਬੱਟ ਪਰ ਲੱਗ ਸੌਖੀ, ਫਿਰ ਇੱਥੇ ਤਾਂ ਡਬਲ ਹੈ, ਇੱਧਰ ਵੀ ਇੱਧਰ ਵੀ, ਠੀਕ ਨੀ।
ਹੂੰ।
ਚਲੋ ਬਾਈ ਕੰਮ ਅਸੀਂ ਨਿਬੇੜ ਦੇਣਾ, ਕੰਮ ਫਤਿਹ ਆ।
ਚੱਲ। ਹੂੰ।
ਤੈਨੂੰ ਮੈਂ ਦੱਸਤਾ ਤਾਂ ਉਹ ਵੱਢ ਕੇ ਕੱਖ ਚੱਕਣਾ, ਮੈਂ ਉੱਧਰ ਘੁੰਮ ਕੇ ਵਿੱਚ ਵਾਲੇ ਬੂਟੇ ਵੱਢ ਦੇਣੇ, ਬਸ ਕੰਮ ਫਤਿਹ ਆ।
ਬਸ ਠੀਕ। ਬਸ ਠੀਕ।
ਇੱਧਰ ਆਪਣੇ ਵਾਲੇ ਧਾਨਾਂ 'ਚ ਮੈਂ ਘੁੰਮੂਗਾ ਕੱਲ੍ਹ ਨੂੰ, ਮੇਰੇ ਵੀ ਸਾਈਡ ਸਾਈਡ ਕੱਖ ਹੈਗਾ, ਉਹ ਮੈਂ ਅਮਨ ਨੂੰ ਲੈ ਕੇ ਕੱਲ੍ਹ ਨੂੰ ਘੁੰਮ ਲੈਣਾ, ਨਿਬੇੜ ਦੇਣਾ ਇੱਕਣਾ ਕੰਮ, ਠੀਕ ਨੀ।
ਹੂੰ। ਅੱਛਾ ਜੀ। ਹੂੰ।
ਉੱਧਰ ਦਾ ਤੇਰਾ ਠੀਕ ਹੈ ਦੂਈ ਮੋਟਰ ਦਾ?
ਉਧਰ ਠੀਕ ਹੈ ਬਾ, ਉਹ ਪਾਣੀ ਖੜਾ ਉੱਥੇ, ਬੋਹੀ ਕੱਢ ਕੇ ਆਇਆ ਕੱਲ।
ਅੱਛਾ ਆਹ ਬਾਈ ਅਸੀਂ ਧਾਨ ਹੁਣ ਸੁਕਾਏ ਵੇ ਆ ਲੈ।
ਹਾਂ, ਐਨ ਪਾਣੀ ਸੁੱਕ ਗਿਆ।
ਹੁਣ ਸਾਡੇ ਮੀਂਹ ਦਾ ਪਾਣੀ ਤਾਂ ਕਿਉਂਕਿ ਧਾਨ ਨਿਸਰਨ ਪਰ ਆ ਗਿਆ, ਦੇਖੋ ਆ ਵੀ ਬੂਟਾ ਨਿਸਰ ਰਿਹਾ। ਬਸ ਜਦ ਨਿਸਰ ਗਿਆ ਹੁਣ ਇੱਕ ਸਪਰੇਅ ਕਰਾ ਕੇ ਕੰਮ ਸਾਡਾ ਫਤਿਹ ਹੈ।
ਤੇਲੇ ਦੀ ਹੋਊਗੀ ਸਪਰੇਅ ਹੈ ਨਾ ਤੇਲੇ ਦੀ?
ਤੇਲੇ ਦੀ ਨਹੀਂ ਹੋਣੀ, ਉਹ ਤਾਂ ਦਾਣੇ ਸਾਫ਼ ਦੀ ਕਰਨੀ ਆ, ਤੇਲਾ ਤੂਲਾ ਕੁਛ ਨਹੀਂ ਹੈਗਾ।
ਹਾਂਜੀ। ਹੂੰ, ਸਹੀ ਹੈ ਨਾ।
ਜੀਰੀ ਬਹੁਤ ਸਾਫ਼ ਖੜੀ ਹੈ ਸਾਡੀ, ਉਹ ਨਹੀਂ ਬਾਈ ਸਾਰਿਆਂ ਦੀ ਜੀਰੀ ਇੱਕਣਾ ਖੜੀ ਹੈ।
ਹਾਂਜੀ।
ਵੀ ਪਰਮਾਤਮਾ ਦੀ ਕਿਰਪਾ ਬਾਈ ਜ਼ਿਮੀਂਦਾਰਾਂ ਪਰ ਇੱਕਣੀ ਬਣੀ ਰਹੇ, ਠੀਕ ਨੀ। ਤੇ ਆਹ ਖੇਤ ਦੇ ਵਿੱਚ ਮੈਂ ਮਹਿਕਰਾਂ ਦੇ ਦੇਖਿਆ ਹੁਣ ਫਸਲ ਦੋ ਸਾਲ ਹੋ ਗਏ ਬਹੁਤ ਨਿਕਲਦੀ ਹੈ।
ਹਾਂਜੀ।
ਉਹ ਤਾਂ ਤੂੰ ਉੱਥੇ ਬਰਗਰ ਕਿੰਗ ਲੱਗਿਆ ਪਤਾ, ਸਤਾਰਾਂ ਕੁਇੰਟਲ ਕਣਕ ਹੋਈ ਤੀ ਇਹ ਖੇਤ 'ਚ।
ਹੈ। ਬੱਲੇ।
ਤੇਰੇ ਮੈਂ ਡੈਡੀ ਨੂੰ ਦੱਸਿਆ, ਉਹਨੇ ਸੱਚ ਨਹੀਂ ਮੰਨਿਆ।
ਹੈ। ਇਹ ਆਪਣੇ ਕਿੰਨੇ ਨਿਕਲ, ਚੌਦਾਂ ਚੌਦਾਂ ਨਿਕਲਦੀ।
ਫਿਰ ਮੈਂ ਜਦ ਰਾਜੂ ਚੌਦਾਂ ਤੇਰਾਂ ਚੌਦਾਂ ਤੇਰਾਂ ਤੂੰ ਤੋਲਦਾ ਰਿਹਾ, ਠੀਕ ਨੀ।
ਹਾਂਜੀ।
ਜਦ ਉਹਨੇ ਰਾਜੂ ਨੇ ਉਹ ਕਹਿੰਦਾ ਅੱਛਾ ਦੇਖ ਲੈ।
ਹੂੰ ਹੂੰ।
ਹੁਣ ਫਸਲ ਬਾਈ ਰੇਹ ਪੱਤਾ ਵੀ ਹਰੇਕ ਪੂਰਾ ਪਾਉਂਦਾ।
ਹਾਂਜੀ। ਮੈਂ ਮੰਡੀ 'ਚ ਨਹੀਂ ਗਿਆ ਤਾਂ ਮੋਰੇ ਆ ਗਿਆ ਜਦ ਵੱਢਣ ਲੱਗੇ ਤੇ।
ਠੀਕ ਨੀ। ਹਾਂ ਤੂੰ ਰੇ ਦਾਣੇ ਪਵਾ ਕੇ ਤਾਂ ਹਾਂ ਫਿਰ ਮੰਡੀ ਨੂੰ ਲੈ ਕੇ ਤੇ ਅਸੀਂ ਮੰਡੀ 'ਚ ਵਿੱਕੀ ਬਾਈ ਛੱਡ ਕੇ ਆਇਆ ਤਾਂ ਵੇਚ ਕੇ ਮੈਂ ਆਇਆ ਤਾਂ ਸੁਬਾਹ ਸੁਬਾਹ ਛੱਡਿਆ ਤਾਂ ਉਹ।
ਹਾਂ, ਟਰਾਲੀ ਭਰਾ ਗਿਆ ਤਾਂ। ਹਾਂ। ਅੱਛਾ ਜੀ। ਕਣਕ ਦਾ ਟਾਈਮ ਛੇਤੀ ਹੋ ਜਾਂਦੀ ਹੈ, ਧਾਨਾਂ ਦਾ ਟਾਈਮ ਲੱਗਦਾ।
ਹਾਂ ਚੱਲ ਕਰ ਲੈ ਗੱਲਾਂ ਤਾਂ ਬਾਈ ਸਾਡੀਆਂ ਚੱਲੀ ਜਾਣੀਆਂ, ਤਾਂ ਕੰਮ ਹੈ ਜਿਹੜਾ ਸਾਡਾ ਜ਼ਰੂਰੀ ਹੈ।
ਹੂੰ ਹੂੰ। ਸਾਹਮਣੇ ਇੱਕ ਹੋਰ ਚੀਜ਼ ਦਿਖਾ, ਪਹਾੜ ਵੀ ਦਿਖਦੇ ਅੱਜ, ਪਹਾੜ ਵੀ ਦਿਖਦੇ ਸਾਹਮਣੇ।
ਹੈਂ ਹਾਂ ਰਾਤ ਨੂੰ ਕਸੌਲੀ ਵਾਲਾ ਵੀ ਸਾਰਾ ਦਿਖਦਾ ਰਾਤ ਨੂੰ ਮੈਂ ਕਿਹਾ।
ਅੱਛਾ ਜੀ।
ਹਾਂ ਐਨ ਪੂਰੀਆਂ ਤੈਨੂੰ ਮੈਂ ਦਿਖਾਊਂਗਾ ਉੱਥੇ ਤੇ ਵਿੱਕੀ ਬਾਈ ਦੇ ਘਰ ਦੇ ਕੋਲ ਤੇ ਪਹੀ ਚ ਤੇ ਹੀ ਤੇਰੇ ਕੋਠੇ ਪਰ ਤੇ ਹੀ।
ਲਾਈਟਾਂ ਚਮਕਦੀਆਂ। ਅੱਛਾ ਜੀ। ਹੈਂ। ਕੋਠੇ ਪਰ, ਹਾਂ ਜੀ।
ਹਾਂ ਠੀਕ ਨੀ।
ਪਰ ਉਹ ਪਹਾੜ ਨਹੀਂ ਦਿਖਣੇ ਜਿਹੜੇ ਲੋਕਡਾਊਨ 'ਚ ਦਿਖੇ ਤੇ ਆਪਾਂ ਨੂੰ, ਬਰਫ਼ ਵਾਲੇ।
ਹਾਂ ਇੱਥੋਂ ਜਾ ਕੇ ਅੱਗੇ ਵੀ ਤੁਹਾਨੂੰ ਦਿਖਾਇਆ ਦੇ ਸਾਰੇ ਹੀ ਵਧੀਆ ਖੜੇ ਆ ਸਾਰੇ।
ਹਾਂ।
ਇੱਕ ਗੱਲਾਂ ਨਿਗਾਹ ਮਰਾ ਦੇ ਆ ਬਾਈ, ਆਏ ਨਾ ਕਿਹੋ ਵੀ ਆਹ ਧਾਨ ਉੱਚੇ ਆ, ਇਹ ਖੇਤ ਉੱਚਾ ਏ, ਇਹ ਨੀਵਾਂ ਏ, ਕਿਉਂਕਿ ਸਾਡਾ ਖੂਹ ਆ ਹੈ ਇੱਥੇ, ਇੱਥੇ ਲੱਗਿਆ ਵਾ ਖੂਹ ਇੱਧਰ ਤੇ ਆਏ ਨੂੰ ਬਾਈ ਦੇਖ ਲਓ ਕੈਮਰਾ ਦਿਖਾ ਦੇ।
ਇਹ ਆਪਣਾ ਖੇਤ ਵੀ ਉੱਚਾ, ਇਹ ਖੇਤ ਨਹੀਂ ਵਾ। ਹਾਂ। ਉਰੇ ਦੀ ਪਤਾ ਲੱਗਦਾ ਬੱਟ ਦੇ ਬਰਾਬਰ ਹੈ, ਆਹ ਡੂੰਘਾ ਏ।
ਹਾਂ ਇੱਕਣਾ ਲੱਗੇ ਵੇ ਆ ਇਹ ਤਿੰਨ ਕੁ ਦਿਨ ਪਹਿਲਾਂ, ਇਹ ਤਿੰਨ ਕੁ ਦਿਨ ਬਾਅਦ ਲੱਗੇ ਵੇ।
ਇਹ ਤਿੰਨ ਦਿਨ ਲੇਟ ਹੈ।
ਮੈਂ ਆਇਆ ਝਾਤੀ ਦੇਖ ਧਾਨ ਬਹੁਤ ਵਧੀਆ ਖੜੇ ਆ। ਇੱਥੇ ਤੇ ਆ ਦੇਖਾ ਦੋ ਬੂਟੇ ਆ ਨਿਸਰੇ ਵੇ ਆ, ਨੇੜੇ ਵਾਲਾ ਦੇਖ ਇੱਕ ਨਾ ਨਿਸਰਿਆ ਵਾ, ਠੀਕ ਨੀ।
ਆਹ ਦੇਖੋ ਲੈਣ।
ਐ ਤਾਂ ਇਹ ਬਾਈ ਇੱਕ ਨਹੀਂ ਹੈ, ਚਲੋ ਵਧੀਆ ਹੈ, ਚੱਲੀ ਜਾਂਦਾ ਜੀਰੀ ਮਹਾਰਾਜ ਦੀ ਕਿਰਪਾ ਦੇ ਨਾਲ। ਠੀਕ ਨੀ। ਕਈਆਂ ਦੇ ਤਾਂ ਨਾ ਮੈਂ ਕਿਹਾ ਆਹ ਬੂਝੇ ਨੇ ਬਹੁਤ ਤੰਗ ਕਰੇ ਵੇ ਜ਼ਿਮੀਂਦਾਰ ਆਹ ਕਈਆਂ ਦੇ ਬਹੁਤ ਹੈ।
ਹਾਂਜੀ। ਜਿਹੜੇ ਆਹ ਬੁੱਝੇ ਹੋਏ। ਹਾਂ। ਅੱਛਾ ਜੀ।
ਹਾਂ ਆਪਣੇ ਤਾਂ ਹੁਣ ਇੱਥੇ ਹੀ ਮਿਲਿਆ ਮੈਨੂੰ, ਕਿਤੇ ਨਹੀਂ ਹੈਗਾ।
ਹੂੰ
ਬਹੁਤ ਹੈ ਕਈਆਂ ਦੇ ਬਾਈ, ਕੱਖ ਤੇ ਡਰ ਲੱਗਦਾ ਦੇਖੇ ਤੇ ਹੈਂ।
ਹੂੰ। ਆਪਣਾ ਠੀਕ ਹੈ, ਕਿਰਪਾ ਰੱਖੀ ਰੱਬ ਨੇ।
ਆਪਣੇ ਤਾਂ ਬਾਈ ਧਾਨ ਮਹਾਰਾਜ ਦੀ ਕਿਰਪਾ ਨਾਲ ਵੀ ਬਹੁਤ ਵਧੀਆ ਖੜੇ ਆ।
ਹੂੰ, ਲੈ ਇੱਧਰ ਵੀ ਦਿਖਾ ਦਵਾਂ ਤੁਹਾਨੂੰ, ਗੇੜਾ ਮਰਾ ਦੇਵਾਂ।
ਇੱਥੇ ਤਾਂ ਵੱਢ ਵੀ ਨਾ ਗੋਡ ਐ ਹੁੰਦਾ ਇਹਦਾ, ਐ ਗੋਡਾ ਲਾ ਕੇ ਵੱਢ ਹੁੰਦਾ ਕੱਖ,
ਹਾਂਜੀ। ਹੈ।
ਉਹ ਨਹੀਂ ਵੱਢ ਹੁੰਦਾ ਹੈਗਾ, ਗੋਡਾ ਲਾ ਕੇ ਐ ਬਸ।
ਅੱਛਾ ਜੀ। ਹੈ ਪਰ ਇਹਦਾ ਉਹ ਤਾਂ ਇੱਕ ਸਾਈਡ ਕੱਖ ਹੈ, ਇੱਧਰ ਡਬਲ ਹੈ।
ਹੈਂ
ਉਹ ਤਾਂ ਇੱਕ ਸਾਈਡ ਕੱਖ ਉੱਧਰ ਤਾਂ।
ਉੱਧਰ ਤਾਂ ਤੇਰਾ ਇੱਕੇ ਸਾਈਡ
ਹਾਂ।
ਲੈ ਵੀ ਇੱਧਰ ਵੀ ਧਾਨ ਐ ਇੱਕ ਨੰਬਰ। ਆਹ ਦੇਖੋ ਐ ਨਿਸਰਿਆ ਵਾ, ਆਹ ਦਿਖਦਾ ਐ ਨਿਸਰਿਆ ਵਾ।
ਹਾਂ, ਓਏ ਨਰਮਾਦੇ ਵਾਲਾ ਕੰਮ ਹੈ ਇਹ।
ਹੈਂ ਇਹ
ਮੈਂ ਤਾਂ ਦੇਖਾਂ ਗੋਡਾ ਲਾ ਕੇ
ਹੁਣ ਦੇਖੋ ਫੋਕਸ ਇੰਨੇ ਸਾਫ਼ ਲੱਗਦੇ ਹਨ।
ਵੜਦਾ ਬੜੀ ਜਾਂਦਾ ਲੈ।
ਲੈ ਵੀ ਹੁਣ ਚੱਲੀਏ ਆਪਣੇ ਕੰਮ ਪਰ। ਉਧਰ ਸਾਹਮਣੇ ਬਲਰ ਹੋ ਜਾਂਦਾ ਵਿੱਚ ਨੂੰ
ਚੂਹਿਆਂ ਦੀਆਂ ਖੱਡਾਂ ਨੇ ਤੰਗ ਕਰੇ ਪਏ ਆ।
ਹੈ, ਉੱਪਰ ਤੋਂ ਥੱਲੇ ਨੂੰ ਵੱਢੀਆਂ ਹੋਈਆਂ ਨਾ, ਤਾਂ ਹੀ ਮੇਰਾ ਖੇਤ ਭਰ ਜਾਂਦਾ।
ਹਾਂ
ਉਹ ਤਾਂ ਹੀ ਖੇਤ ਭਰ ਜਾਂਦਾ।
ਅਰੇ ਹਾਂ, ਆ ਦੇ ਲੈ ਖੱਡ ਕਿੱਡੀ ਐ ਲੈ,
ਹੁਣ ਉਰੇ ਬੱਟ ਉਰੇ ਪਤਾ ਨਹੀਂ ਲੱਗਦਾ।
ਇਹ ਵੱਡੇ ਦੀ ਬੜਾ ਲੱਗਦਾ ਆ ਦੇ।
ਇੱਧਰ ਨੂੰ ਕੱਢੀ ਵੀ ਕਿਧਰੇ ਨੂੰ।
ਹਾਂ, ਇੱਕਣਾ ਆਰ ਪਾਰ ਕੱਢੀਆਂ ਪਈਆਂ ਬੱਟਾਂ।
ਹੂੰ
ਮੈਂ ਤਾਂ ਬਾਈ ਇੱਕ ਆ ਦੇ ਆਪਾਂ ਤਾਂ ਬਣਾਏ ਬੈਠੋ।
ਮੱਡ ਵੀ ਬਹੁਤ ਸੋਹਣਾ ਹੁੰਦਾ ਐ, ਕੈੜਾ ਨਹੀਂ ਹੈ ਜ਼ਿਆਦਾ। ਮਿੱਟੀ ਵੀ ਪੋਲੀ ਪਈ ਹੈ,
ਅੱਖ 'ਚ ਪੈ ਜਾਂਦੀ ਮਿੱਟੀ ਕਈ ਗੱਲਾਂ।
ਉਹ ਝਾੜ ਵੱਜ ਜਾਂਦਾ ਹੁਣ।
ਹਾਂ, ਹੁਣ ਇਹ ਛੱਡਣਾ ਨਹੀਂ ਕੋਈ ਵੀ ਡੱਕਾ ਇੱਧਰ ਵੀ।
ਹੂੰ
ਮੈਂ ਇੱਧਰ ਵੱਢਦੇ ਜਾਈ ਜਾਣਾ ਭਾਈ।
ਲਾ ਵੀ ਲੱਗੀ ਆਪਾਂ ਵੀ। ਤੇ ਲੋ ਜੀ ਅੱਧ ਬਸ ਹੋਣੇ ਵਾਲਾ ਹੀ ਆ, ਉਹ ਤੱਕ ਪਹੁੰਚ ਗਿਆ ਮੈਂ। ਤੇ ਉਧਰ ਚਾਚਾ ਜੀ ਵੀ ਬਾਹਰ ਸਿਰੇ ਪਹੁੰਚਣੇ ਵਾਲੇ ਆ। ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਗਰਮੀ ਵੀ ਘੱਟੇ ਆਉਂਦੀ, ਜ਼ਿਆਦਾ ਨਹੀਂ ਆਉਂਦੀ। ਉਰੇ ਤੱਕ ਹੋ ਗਈ, ਬਹੁਤ ਤੱਕ ਰਹਿ ਗਈ ਥੋੜ੍ਹੀ ਜਿਹੀ। ਖੱਬਲ ਇੰਨਾ ਹੈ ਨਹੀਂ ਆ, ਪਰ ਅੱਗੇ ਵਧੂਗਾ ਉੱਥੇ ਤੇ, ਬਾਕੀ ਤਾਂ ਘੱਟੇ ਆ। ਚਲੋ ਥੋੜ੍ਹਾ ਰਹਿ ਗਿਆ, ਇਹ ਵੀ ਨਿਬੇੜ ਕੇ ਮਾਰੀਏ ਪਾਸੇ। ਤੇ ਲਓ ਜੀ ਬੱਟ ਸਿਰੇ ਲੱਗ ਚੱਲੀ, ਉਹ ਢੇਰ ਲਾਤਾ ਇੱਕ, ਬਾਕੀ ਵਿੱਚ ਵਿੱਚ ਨੂੰ ਲਾਤਾ, ਬਸ ਆਹੀ ਇੰਨਾ ਕੁ ਰਹਿ ਗਿਆ। ਤੇ ਸਾਡੇ ਨਾਲ ਇੱਕ ਬੰਦਾ ਹੋਰ ਜੁੜ ਗਿਆ ਸੀਗਾ, ਅਮਨ ਚਾਚਾ। ਉਹ ਲੱਗਿਆ ਹੋਇਆ ਚਾਚਾ ਮੋਹਨ ਚਾਚੇ ਰਾਂ ਦੇ ਵੀ ਨਿੱਬੜ ਚੱਲਿਆ ਸਰਵੀ ਚਾਚਾ। ਉੱਧਰ ਨੂੰ ਹੋ ਕੇ ਉਹ ਗੰਨੇ ਵਾਲੀ ਸਾਈਡ ਨੂੰ, ਉਹ ਪਿਛਲੇ ਪਾਸੇ ਹੀ ਪਹੁੰਚ ਚੱਲਿਆ ਚਾਚਾ ਸ਼ਾਇਦ। ਦਿਖਦੇ ਨਹੀਂ ਰਿਹਾ ਚਾਚਾ ਕਿਹੜੀ ਸਾਈਡ ਲੱਗਿਆ ਵਾ। ਤੇ ਹਨੇਰਾ ਹੋ ਚੱਲਿਆ ਐਨ ਪੂਰਾ। ਹਾਂ ਦੇਖੋ ਇੱਧਰ ਨੂੰ। ਤੇ ਵੀ ਨਿਬੇੜ ਕੇ ਚੱਲੀਏ ਫਿਰ ਆਪਾਂ ਵੀ ਘਰ ਨੂੰ। ਬਾਵਾਂ ਪਰ ਆਹ ਲੜਨ ਲੱਗ ਗਏ, ਮੱਛਰ ਤਾਂ ਨਹੀਂ ਹੈ ਇਹ ਨਾ ਸਾਈਡਾਂ 'ਤੇ ਵੱਜਦੇ ਫੇਰ ਲੜਦੇ ਐ। ਮਿੱਟੀ ਪੂਰੀ ਮਾਂ ਦੀ ਸ਼ਰਟ ਪਾ ਕੇ ਆ ਹੋਣੀ ਦੀ। ਚਲੋ ਕੋਈ ਨਹੀਂ, ਨਹਾ ਲੂੰਗੇ ਜਾ ਕੇ, ਤੇਲ ਲਾ ਲੈਣਾ ਬਾਹਾਂ ਨੂੰ, ਫੇਰ ਠੀਕ ਹੋ ਜਾਣੀ ਐਨ। ਉਹ ਨਿਬੇੜ ਕੇ ਚੱਲੀਏ ਫਿਰ। ਲੋ ਜੀ ਕੰਮ ਨਿਬੜ ਗਿਆ ਤੇ ਚਾਚੇ ਢੇਰੀ ਚੱਕ ਲਿਆ ਇੱਕ ਚਿੱਟਾ ਕੁੜਤਾ ਪਜਾਮਾ ਪਾਇਆ ਵਾ। ਉਧਰ ਬਿਲਡਿੰਗ ਦਾ ਕੰਮ ਚੱਲਦਾ।
ਚਿੱਟੇ ਸੂਟ ਤੇ ਦਾਗ ਪੈ ਗਿਆ, ਚਿੱਟੇ ਸੂਟ ਤੇ ਦਾਗ ਪੈ ਗਿਆ।
ਹੈਂ, ਕੋਈ ਨਹੀਂ, ਬਾਪੂ ਵਾਲਾ ਇਹ।
ਅੱਛਾ,
ਉਹ ਦੇਖ ਲੈ ਕਿੱਥੇ ਤੇ ਆਇਆ ਇਹ।
ਉਹ ਸਿਖਰ ਦੀ ਆਇਆ ਕਹਿੰਦਾ।
ਬਸ ਹੋ ਗਈ।
ਹੂੰ, ਮੌਸਮ ਠੰਡਾ ਤਾ ਤਾਂ ਝੱਟ ਲੱਗ ਗਈ ਇੰਨੀ।
ਲਿਆਈਏ ਹੋਰ ਚੱਕ ਕੇ ਹੁਣ ਜਿਹੜੇ ਹੈਗੇ ਦੋ ਕੁ।
ਹੈਂ,
ਕੱਲ ਬਗਾ ਨੂੰ ਛੱਡਣਾ ਕੰਮ।
ਕਾਫੀ ਹਾਲ ਹੈ ਸਾਰੇ ਤੱਕ।
ਲੈ ਛੱਡਣਾ ਲੱਭ ਲਿਆਉਣਾ, ਚੱਕ ਦੇਣੇ ਸਾਰੇ।
ਹੂੰ ਹੂੰ ਤੇ ਲੋ ਬਈ, ਹੁਣ ਕੱਲ੍ਹ ਨੂੰ ਮਿਲਾਂਗੇ। ਹੁਣ ਹਨੇਰਾ ਹੋ ਗਿਆ ਇੰਨਾ, ਆਪਣਾ ਕੈਮਰਾ ਸਾਫ਼ ਹੈ ਨਹੀਂ ਜਿਹੜਾ ਰਾਤ ਨੂੰ ਬਣਾ ਦੇ, ਤੇ ਕੱਲ੍ਹ ਨੂੰ ਕਰਾਂਗੇ ਬਾਕੀ ਦਾ ਵਲੌਗ ਸ਼ੁਰੂ। ਲੈ ਵੀ ਐ ਹਨੇਰਾ ਹੋ ਗਿਆ, ਲਾਈਟ ਬਾਲ ਕੇ ਦਿਖਾਉਂਦਾ ਤੁਹਾਨੂੰ। ਅੱਛਾ, ਕਹਿੰਦਾ ਇੱਕ ਫਾਂਟ ਰਹਿ ਗਈ, ਉਹ ਵੀ ਚੱਕੇ ਦਈਏ।
ਆ ਗਈ ਸਾਈਡ ਮੈਨੂੰ ਪਤਾ ਨਹੀਂ ਮਾੜਾ ਜਿਹਾ। ਲੈ ਬਾਈ, ਹਨੇਰਾ ਹੋ ਗਿਆ, ਦੋ ਢਾਈ ਘੰਟੇ ਲੱਗ ਗਏ।
ਨਹੀਂ। ਹੂੰ ਅਮਨ।
ਉਹ ਪਿੱਛੇ ਜਿਹੜੇ ਧਾਨਾਂ 'ਚ ਤਾਂ ਘੁੰਮ ਹੋ ਗਿਆ, ਕੱਖ ਬਾਈ ਕੱਢਤਾ ਬਾਹਰ, ਇਹ ਵੀ ਇੱਧਰ ਕਰਤਾ ਕੰਮ ਫਤਿਹ ਹੈ।
ਅੱਛਾ ਜੀ। ਹਾਂ, ਸਿਰੇ ਲਾ ਦੀ ਐਨ।
ਸਿਆਲ ਲੱਗ ਗਈ ਚਾਹੇ ਦਿਨ ਠੰਡ ਤੀ
ਹਾਂ, ਮੌਸਮ ਦੇਖੋ ਐ ਸੰਤਰੀ ਮੌਸਮ।
ਹੈਂ। ਹਾਂ, ਅਮਨ ਵੀ ਆ ਗਿਆ ਬਾਈ ਨਾਲ, ਤਾਂ ਕੰਮ ਨਿਬੜ ਗਿਆ। ਫਟਾ ਦੀ ਫਟ ਲੱਗੇ ਹੋਏ, ਉਹ ਤਾਂ ਚੱਲ ਆਪਣੇ ਕਿੰਨੇ ਇੱਧਰ ਘੁੰਮੀ ਗਿਆ।
ਹੂੰ, ਫਟਾਫਟ ਖੱਬਲ ਕੱਢਤਾ ਨਾਲ ਦੀ ਨਾਲ,
ਹੋ ਗਿਆ ਹੁਣ ਤੇਰਾ ਇੱਧਰ ਫਤਿਹ ਸਾਰਾ।
ਐ ਨਿਬੜ ਗਿਆ ਮੈਂ ਕੱਖੇ।
ਉਹ ਵੱਟ ਵੀ ਫਤਿਹ, ਉਹ ਤੇਰੀ ਹੇਠ ਵਾਲੀ ਵੱਟ ਵੀ ਫਤਿਹ, ਇੱਧਰ ਵਾਲੀ ਵੀ।
ਹਾਂ
ਚੱਲ ਹੁਣ ਧਾਨ ਬਾਂਡੇ ਪਏ ਬਾਈ ਸਾਡੇ। ਇਹੀ ਤਾਂ ਝੱਟ ਮਾਰ ਕੇ ਵਾਲਾ ਕੰਮ ਖਾਸੇ ਦਿਨ ਹੈ।
ਹਾਂਜੀ, ਬਸ ਹੁਣ ਇਹ ਵੀ ਖੱਬਲ ਨਿਕਲ ਗਿਆ ਨਾਲ ਦੀ ਨਾਲ।
ਹਾਂ, ਖਾਸੇ ਦਿਨ ਦੇ ਕਹੀ ਜਾਂਦੇ ਰਹਿੰਦਾ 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 ਕੰਮ, ਪਰ ਜਦ ਹੋਣਾ ਹੋਣਾ ਜਦ ਹੀ ਆ।
ਹੂੰ
ਠੀਕ ਹੈ।
ਹੈ ਲੈ ਵੀ ਚੱਲ ਪਈ ਹਵਾ ਠੰਡੀ ਠੰਡੀ, ਚਾਹ ਰਹਿ ਗਈ ਤੇ ਇੱਕ ਮੈਂ ਹਵਾ ਚੱਲ ਪਈ। ਲੈ ਬਈ, ਚਾਚਾ ਕਹਿੰਦਾ ਖੱਬਲ ਦਾ ਵੀ ਗੇੜੇ ਨਵੇੜੇ ਦਿੰਦੇ ਆ। ਹਾਂਜੀ ਹਾਂਜੀ, ਬਾਕੀ ਮਾੜਾ ਮੋਟਾ ਕੱਲ੍ਹ ਨੂੰ ਦੇਖੋ, ਹਨੇਰਾ ਹੋ ਗਿਆ ਤਾਂ। ਹੂੰ ਲੈ ਵੀ ਲੈ ਕੇ ਚੱਲੀਏ। ਉਹ ਦੇਖੋ ਬਿਲਡਿੰਗ ਚੱਲਦੀ। ਲੈ ਵੀ ਹੁਣ ਨਿਬੇੜ ਕੇ ਚੱਲੀਏ ਘਰ ਨੂੰ, ਹੁਣ ਕੱਲ੍ਹ ਨੂੰ ਦਿਖਾਵਾਂਗੇ। ਪਹਿਲਾਂ ਵੀ ਕਿਹਾ ਹੋ ਗਿਆ ਤਾਂ, ਤੇ ਹੁਣ ਫੇਰ ਦੁਬਾਰੇ ਕਿਹਾ ਹੋ ਗਿਆ, ਤੇ ਬੰਦਾ ਆ ਗਿਆ ਸਾਡਾ।
ਚੱਕ ਲੈ ਜਿਹੜਾ ਰਹਿ ਗਿਆ ਹੁਣ, ਛੇਤੀ ਕਰ ਫਟਾਫਟ।
ਬਾਹੀ ਰਹਿ ਗਈ ਫਾਂਡ।
ਹੈ ਹੈਗਾ ਹਨੇਰਾ ਹੋ ਗਿਆ, ਦੇਖਣਾ ਵੀ ਹੈ ਨਹੀਂ ਤੇ ਕਿਤੇ ਸੱਪ ਸੁੱਪ ਪਿੱਛੇ ਆ ਜਾਵੇ ਝੋਲੀ ਦੇ ਕਿ ਨਹੀਂ।
ਹੂੰ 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 ਬਾਈ ਰਹਿ ਗਈਆਂ ਫਾਂਟਾਂ
ਨਹੀਂ, ਗਾਹਾਂ ਵੀ ਹੋਊਗਾ ਮਾੜਾ ਮੋਟਾ।
ਬਾਹਰ ਹੈਗੇ ਤਾਂ ਪਿੱਛੇ ਇੱਕ,
ਛੋਟੇ ਮੋਟੇ ਜਿਹੇ ਜਿਹੜੇ ਹੈਗੇ ਤੇ ਉਹ ਕਿੱਥੇ ਗਏ?
ਉਹ ਚੱਕ ਲੈਣੇ ਹੁਣ। ਚੱਲ ਬਈ ਲਾਈਟ ਬਾਲ ਲਈਏ। ਤੇ ਲੋ ਜੀ, ਚੌਂਤੇ ਗਰਾਊਂਡ ਪਹੁੰਚੇ ਆ ਤੇ ਪਾਣੀ ਚੈੱਕ ਕਰੋ ਜੀ, ਨਦੀ ਐਨ ਭਰ ਕੇ ਆਈ ਵੀ ਆ।
ਇਹ ਚਾਚਾ ਜੀ ਆਏ ਵੇ ਨਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਮ।
ਗਰਾਊਂਡ 'ਚ ਪਹੁੰਚੇ ਵੇ ਆ ਬਾਈ।
ਅਗਲੇ ਦਿਨ ਸਵੇਰੇ ਪਹੁੰਚੇ ਆ ਖੇਤਾਂ ਦੇ ਬਾਅਦ।
ਇਹ ਤਾਂ ਕਹਿੰਦੀ ਗੇੜਾ ਲਿਆ ਵੱਜ ਆ ਦੇਖ।
ਹਾਂਜੀ, ਔਰ ਹੋਰ ਵੀ ਵੱਧ ਰਿਹਾ ਪਾਣੀ ਹੌਲੀ।
ਔਰ ਜਿਹੜੀ ਟੱਕਰ ਲੱਗਦੀ ਸੀ ਨਾ, ਤੇ ਜਿਹੜੀ ਰੋਕੀ ਵੀ ਸੀ, ਉਹਦੇ ਕਰਕੇ ਹੈ ਪਾਣੀ ਇੱਧਰ ਨੂੰ ਆਏ ਆ।
ਹਾਂਜੀ, ਹੌਲੀ।
ਔਰ ਡੂੰਗੀ ਬਹੁਤ ਨਦੀ, ਪਿੱਛੇ ਨੂੰ ਦੇਖ ਕਿੰਨਾ ਪਾਣੀ ਚੌੜੀ ਜਗ੍ਹਾ 'ਚ ਹੋ ਗਿਆ।
ਉਹ ਦੇਖੋ ਜੀ,
ਠੀਕ ਹੈ, ਪਿੱਛੇ ਕਾਫੀ ਚੌੜੀ ਜਗ੍ਹਾ 'ਚ ਪਾਣੀ ਹੋ ਜਾਂਦਾ।
ਉਰੇ ਠੋਕਰ ਵੱਜਦੀ ਇੱਧਰੋਂ ਆ ਗਿਆ ਨੇ।
ਔਰ ਠੋਕਰ ਤਾਂ ਵੱਜਣੀ ਆ, ਪਾਣੀ ਦੀ ਆਵਾਜ਼ ਵੀ ਲੱਗ ਗਈ ਉਹਨਾਂ ਦੇ।
ਹਾਂਜੀ, ਹੌਲੀ ਹੌਲੀ ਪਾਣੀ ਵੱਧ ਰਿਹਾ ਜੀ।
ਪਾਣੀ ਆ ਦੇਖ ਲੈ, ਕਿਸੇ ਦੀ ਆ ਆਉਂਦੀ ਹੈ ਵਿਚਾਰੀ ਪਾਣੀ ਪੀਣ ਵਾਲੀ ਬੋਤਲ।
ਬੋਤਲ ਬਹੁਤ ਚੀਜ਼ਾਂ ਹਟ ਕੇ ਹੁੰਦੀਆਂ।
ਅੱਗੇ ਪਤਾ ਮੈਂ ਕਿਹਾ ਕਿਆ ਹੋਇਆ ਕਰਦਾ ਤਾ, ਚੱਲ ਹੁਣ ਤਾਂ ਨਦੀਆਂ ਕਰਕੇ ਲੋਕਾਂ ਨੂੰ ਸਮਝ ਆ ਗਈ।
ਹਾਂਜੀ
ਅੱਗੇ ਬੇਲਾਂ ਕਿਆ ਮੈਂ ਕਹਿੰਦਾ ਕੱਦੂ ਘੀਆ ਦੀਆਂ ਵੀ ਐਂ ਹੜੇ ਆਉਂਦੇ ਹੁੰਦੇ ਤੇ ਛੱਪਰ ਵੀ ਹੜੇ ਵੇ ਦੇਖੇ ਸੀ ਵਿੱਚ।
ਹਾਂਜੀ, ਕੱਦੂ ਵੀ ਵਿੱਚ। ਹਾਂਜੀ,
ਠੀਕ ਨੀ, ਨਦੀ ਦੇ ਵਿੱਚ ਬਹੁਤ ਕੁਛ ਦੇਖਿਆ ਹੈ। ਲੈ ਪਾਣੀ ਪੂਨਾ ਮਾਰਦਾ ਫਲ। ਸਾਡੇ ਬਾਈ ਇਲਾਕੇ 'ਚ ਦੇਖ ਲਓ ਮੀਂਹ ਨਹੀਂ, ਸੁੱਕ ਮਸਕਾਏ ਬੈਠਿਆਂ ਨੂੰ ਕਹਿੰਦੇ ਨੀ ਹੁੰਦੇ ਵੀ ਪਾਣੀ ਦੱਬਦਾ, ਆਹ ਚੀਜ਼ ਆ ਉਹ ਜਿਹੜਾ ਸੁੱਕੇ ਬੈਠਿਆਂ ਨੂੰ ਦੱਬਦਾ ਪਾਣੀ।
ਮੀਂਹ ਨਹੀਂ, ਨਦੀ ਤਾਂ ਵੀ ਚੱਲਦੀ ਆ। ਆਹ ਚੀਜ਼ ਹੂੰ ਆਹ ਸ਼ੁਕਰ ਹੈ ਰੱਬ ਦਾ ਬਚਾਓ, ਪਾਣੀ ਘੱਟ ਆ ਹਲੇ।
ਪਾਣੀ ਘੱਟ। ਹਾਂ
ਹੂੰ, ਇੰਨਾ ਇੰਨਾ ਪਾਣੀ ਇਹ ਨਿਕਲ ਹੀ ਜਾਂਦਾ, ਜ਼ਿਆਦਾ ਪਾਣੀ ਫੇਰ ਕੰਮ ਖਰਾਬ ਕਰਦਾ।
ਹਾਂ, ਲੈ ਪਾਣੀ ਮਾਰਦਾ ਪੂਰੀ ਆਵਾਜ਼। ਪਿੱਛੇ ਨੂੰ ਦੇਖ ਪਾਣੀ ਇਹੀ ਕਿੰਨੀ ਜਗ੍ਹਾ ਹੋਇਆ ਵਾ।
ਹੂੰ, ਝਾਲਾ ਮਾਰਦਾ, ਉਹ ਛੱਲਾਂ ਬਣਦੀਆਂ ਉਹ ਸਾਹਮਣੇ,
ਹੂੰ ਦੇਖੋ
ਉਹ ਦੇਖੋ।
ਐਨ ਪੂਰਾ ਉਹ ਹੋਇਆ। ਪਾਣੀ ਕਹਿਣ ਨੂੰ ਇਹ ਆ, ਇੱਥੇ ਤੇ ਦੇਖ ਲੈ ਕਿੰਨੀ ਕੁ ਜਗ੍ਹਾ ਚ ਲੰਘਦਾ। ਮੈਂ ਕਿਹਾ ਪਾਣੀ ਦੀ ਉਰੇ ਸਪੀਡ ਬਹੁਤ ਹੈ।
ਹਾਂਜੀ
ਆ ਦੇਖ ਆਹ ਫਾਲ ਕਿੱਕਣਾ ਬਣਦੀ ਆਹ।
ਹਾਂਜੀ,
ਹਾਂ ਠੀਕ ਹੈ।
ਉਹ ਉੱਥੇ ਵੀ ਦੇਖੋ ਉੱਪਰ ਲੱਗਣ ਲੱਗ ਗਿਆ ਪਾਣੀ।
ਹਾਂ, ਪਾਣੀ ਦੀ ਸਪੀਡ ਬਹੁਤ ਆ। ਆ ਦੇਖ ਐਨ ਬਣਦੀ ਨਾ।
ਹੂੰ, ਹੌਲੀ ਹੌਲੀ ਸਾਰੇ ਜਾਣੇ ਆਈ ਜਾਂਦੇ ਦੇਖਣ ਪਾਣੀ।
ਪਾਣੀ ਹੁਣ ਗਰਾਊਂਡ ਕਰਕੇ ਤਾਂ ਸਭ ਨੇ ਦੇਖਣ ਆਉਣਾ ਹੀ ਹੈ।
ਹੂੰ, ਆਹ ਟਾਂਗ ਹੀ ਲਾਈ ਤੀ ਕਿ ਗਰਾਊਂਡ ਨਾਲ ਖੜੇ
ਹਾਂ, ਇਹਦਾ ਮੋ ਫਰਕ ਤਾਂ ਪੈਂਦਾ ਹੀ ਹੈ।
ਨੀ, ਆਹ ਚੀਜ਼ ਹਟਾ ਦੇਣੀ ਤੀ ਸਾਰੀ ਇਹਨੇ।
ਹੂੰ ਹੂੰ। ਬਾਕੀ ਬਾਈ ਹਰਿਆਈ ਬਥੇਰੀ ਆ। ਪਰਲੀ ਸਾਈਡ ਦੇਖ ਨਦੀ ਦੇ ਦਰਖਤ ਕਿੱਕਣਾ ਖੜੇ ਲੈ।
ਹਰਿਆ ਭਰਿਆ ਐਨ।
ਹੈਂ, ਬਹੁਤ ਬਾਈ ਫਰਕ ਹੈ ਇਹਦਾ ਚੀਜ਼ ਦਾ। ਐਂ ਤਾਂ ਹੁਣ ਅਸੀਂ ਕਿਨਾਰੇ ਪਰ ਜੇ ਨਾ ਤਾਂ ਜ਼ਿਆਦਾ ਨਦੀ ਹੋਵੇ ਫਿਰ ਨਹੀਂ ਆਪਾਂ ਕਿਨਾਰੇ ਪਰ ਆ ਸਕਦੇ।
ਹੂੰ, ਖੜ ਹਾਂ, ਖਿੱਚ ਲੈ, ਖਿੱਚ ਲੈ ਜਾਵੇ।
ਪਾਣੀ ਨੇ ਖੋਲ। ਇੱਕ ਹੋਰ ਗੱਲ ਪਤਾ ਕਿਆ ਹੈ, ਪਾਣੀ ਜਦ ਘਟਣਾ ਜਦ ਖੋਲ ਪੈਂਦੀ ਹੈ।
ਹਾਂਜੀ।
ਜਿੰਨੀ ਦੇਰ ਫਾਲਤੂ ਚੱਲਦਾ ਉਨੀ ਦੇਰ ਕੁਛ ਨਹੀਂ ਹੈਗਾ। ਪਾਣੀ ਘੱਟ ਤੇ ਫਿਰ ਵਿੱਚ ਨੂੰ ਵੜੀ ਜਾਂਦਾ, ਖੋਲ ਪਾਈ ਜਾਂਦਾ।
ਹੂੰ, ਜਿਕਣਾ ਹੁਣ ਆ ਖਾਲੀ ਇੱਥੇ ਨੂੰ ਪੈ ਰਿਹਾ।
ਹਾਂ, ਇੱਕਣਾ ਪਾਣੀ ਘੱਟ ਹੈ ਜਿਹੜਾ ਉਹ ਖੋਲ ਪਾਉਂਦਾ ਪੂਰੀ ਐਨ। ਹੂੰ ਆ ਲੈ ਦੇਖ ਤਾਂ ਸਮਾਨ ਕਿਹੜੇ ਹਿਸਾਬ ਨਾਲ ਖੜਿਆ ਆਈ ਜਾਂਦਾ ਵਿੱਚੇ ਵਿੱਚ, ਪਤਾ ਹੀ ਨਹੀਂ ਕਿਆ ਕਿਆ, ਕਿਸੇ ਦੀਆਂ ਜੁੱਤੀਆਂ, ਕਿਸੇ ਦੀਆਂ ਚੱਪਲਾਂ।
ਹੂੰ,
ਹੂੰ ਲੈ ਪਾਣੀ ਹੈ ਤੇਜ਼।
ਉਹ ਦੇਖੋ,
ਹੂੰ
ਉਹ ਦੂਜੀ ਸਾਈਡ ਦਿਖਾ ਕੇ ਆਉਂਦੇ ਆ, ਉਹ ਪੁਲ ਪਰ ਤੇ ਇਹ ਤੇ ਬੰਨ ਟੁੱਟਿਆ ਦਾ, ਉੱਥੇ ਚੱਲਦੇ ਆ।
ਹਾਂ, ਉੱਧਰ ਚੱਲਦੇ ਆ। ਹਾਂ, ਕਦੇ ਤਾਂ ਕਿਸੇ ਦਾ ਵਿਆਹ ਦਾ ਸਮਾਨ ਵਾਲਾ ਹੋ ਜਾਂਦਾ।
ਦੇਖੋ ਟੀਫਨ।
ਚਲੋ ਚੱਲਦੇ ਆ।
ਤੇ ਲੋ ਜੀ, ਉਹ ਸਾਹਮਣੇ ਖੜੇ ਤੇ ਪਹਿਲਾਂ ਅਸੀਂ ਉੱਥੇ ਗਰਾਊਂਡ ਤਾਂ, ਤੇ ਹੁਣ ਪੁਲ ਪਰ ਆਏ ਆ। ਬਾਬਾ ਵੀ ਪਤਾ ਲੱਗਦਾ ਜੀ ਪਾਣੀ ਆਇਆ ਵਾ ਕਾਫੀ। ਤੇ ਉਹ ਕਿੱਦਾਂ ਘੁੰਮੀ ਵੀ ਇਹਨਾਂ ਦੀ
ਆਪਾਂ ਮੰਗੂ ਘੁੰਮਦੀ ਆਉਂਦੀ ਆ ਇੱਧਰ ਨੂੰ ਵੀ ਦੇਖ ਲੈ,
ਹੈ ਇੱਧਰ ਨੂੰ ਵੀ ਐਨ
ਘੁੰਮਦੀ ਦੱਸਦੀ
ਐਂ ਘੁੰਮ ਕੇ ਐਂ ਜਾ ਕੇ ਉਹ ਦੇਖ ਲਓ ਉੱਥੇ ਜਾ ਕੇ ਘੁੰਮ ਰਹੀ ਆ।
ਆ। ਤਾਂ ਜਿੰਨੀ ਦਿਖਦੀ ਹੈ ਤੇ ਚੌਗਣੀ ਚੌੜੀ ਆਲੇ ਦੁਆਲੇ ਦਰਖਤ ਖੜੇ ਆ।
ਹਾਂਜੀ, ਉਹ ਉੱਥੇ ਚੱਲਦਾ, ਉੱਥੇ ਪਤਾ ਲੱਗੂਗਾ ਪਾਣੀ ਅਸਲ ਦਾ। ਚਲੋ ਜੀ, ਲੋ ਬਈ ਪਾਣੀ ਉਰੇ ਪਤਾ ਲੱਗਦਾ ਕਿੰਨਾ ਪਾਣੀ ਹੈ ਨਾ ਜੀ।
ਹਾਂ, ਉਰੇ ਤੇ ਪਤਾ ਲੱਗਦਾ ਏ ਪਾਣੀ ਕਿੱਧਰ ਆ।
ਹਾਂ, ਬਾਜ ਦੇਖੋ ਕਿੰਨੀ ਆਉਂਦੀ ਪਾਣੀ ਦੀ।
ਇਹ ਤਾਂ ਬਾਈ ਸਾਡੀ ਨਦੀ ਆ ਜਿਹੜੀ ਟੁੱਟੀ ਵੀ,
ਉਰੇ ਉਹ ਸਾਹਮਣੇ ਟੁੱਟੀ ਨਾਗਰਾ ਬੋਲ ਵਾਲੇ ਕੰਮ ਹੋਇਆ ਵਾ।
ਉਰੇ ਬੋਲਦਾ ਪਾਣੀ ਐਨ ਦੇਖ
ਹਾਂ, ਬਾਹਰ ਤੇ ਹੀ ਪਤਾ ਲੱਗਦਾ। ਟੁੱਟੀ ਬਾਟੀ ਬਹੁਤ ਪਹਾੜ ਕੇ
ਹੈ,
ਟੁੱਟੀ ਬਾਟੀ
ਟੁੱਟੀ ਫਾਟੀ ਬਹੁਤ ਆ। ਪਾਣੀ ਥੋੜਾ ਨਹੀਂ ਹੈਗਾ ਇਹ, ਦੇਖਣ ਨੂੰ ਇਹ ਲੱਗਦਾ।
ਦੇਖਣ ਹੈ ਇੱਧਰ ਨੂੰ ਤਾਂ ਦੇਖੋ ਕਿਹੜੇ ਹਿਸਾਬ ਨਾਲ
ਹਾਂ,
ਆ, ਬੰਦਾ ਤੁਰ ਕੇ ਪਾਰ ਨਹੀਂ ਕਰ ਸਕਦਾ, ਨਾ ਟਰੈਕਟਰ ਨਾ ਮੋਟਰਸਾਈਕਲ।
ਨਾ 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 ਨਾ, ਗੇਰ ਦੂਗਾ ਪਾਣੀ। ਪਾਣੀ ਦੀ ਆਵਾਜ਼ ਤਾਂ ਦੇਖ ਲੈ ਤੂੰ,
ਬਹੁਤ
ਐਨ ਆਉਂਦੀ ਹੈ।
ਉਰੇ ਦੇਖ ਕੇ ਲੱਗਦਾ ਨਹੀਂ ਕਹਿਣਾ ਸੜਕ ਹੁੰਦੀ, ਉਰੇ ਤੇ ਲੱਗਦਾ ਨਹੀਂ ਸੜਕ ਹੁੰਦੀ ਹੈ।
ਹੈਂ ਹਾਂ,
ਇੱਧਰ ਨੂੰ ਦੇਖੋ,
ਬਾਕੀ ਸਕੂਲਾਂ ਦੇ ਨਿਆਣੇ ਹੋਣੇ ਵਿਚਾਰੇ ਖੜੇ, ਲਿੰਕ ਟੁੱਟ ਜਾਂਦਾ ਸਕੂਲਾਂ ਦਾ।
ਉਹ ਵੀ ਦੇਖ ਰਹੇ ਹਾਂ, ਇੱਧਰ ਵੀ ਖੜੇ ਤੇ ਕਾਫੀ, ਘੁੰਮ ਕੇ ਜਾਣਾ ਪੈਣਾ ਉਹਨਾਂ ਨੂੰ।
ਠੀਕ ਨੀ? ਹਾਂ, ਪਾਣੀ ਆ ਇੱਕਣਾ ਹੀ ਪਹਾੜਾਂ 'ਚ ਹੁੰਦਾ ਏ, ਪੱਥਰਾਂ ਪਰ ਵੱਜ ਵੱਜ ਕੇ ਪੱਥਰ ਰੋੜ ਲੈਂਦਾ ਏ।
ਹੈ ਹਾਂਜੀ,
ਠੀਕ ਨੀ? ਉਹ ਜ਼ਿਆਦਾ ਨੁਕਸਾਨ ਕਰਦਾ ਫਿਰ।
ਇੱਧਰ ਨੂੰ ਤਾਂ ਝੀਲੇ ਲੱਗਦੇ ਨੇ, ਝੀਲ ਹੁੰਦੀ
ਹਾਂ, ਇਹ ਚੀਜ਼ ਵਾਲਾ ਕੰਮ ਆ।
ਉਹ। ਇਹ ਸਾਰੀ ਸਾਫ਼ ਹੋਈ ਵੀ ਹੈ। ਨਹੀਂ ਪਹਿਲਾਂ ਢੇਰੀ ਲੱਗੀ ਵੀ ਹੁੰਦੀ ਸੀ ਨਾ ਇਹਦੇ, ਉਹ ਸਾਰੀਆਂ ਸਾਫ਼ ਹੋ ਗਈਆਂ ਬਾਈ।
ਹਾਂ, ਹਾਂ, ਪਾਣੀ ਵਧੂਗਾ, ਵਧੂਗਾ ਪਾਣੀ।
ਹੈ ਹਾਂ
ਪਾਣੀ ਦਾ ਜਲ ਸਤਰੇ ਦੱਸਦਾ ਏ।
ਹਾਂਜੀ, ਕਿਉਂਕਿ ਇੱਧਰ ਨੂੰ ਉਤਰਨ ਲੱਗ ਗਿਆ ਪਾਣੀ ਯਾਰ।
ਹਾਂ।
ਸ਼ਾਮ ਤੱਕ ਦੇਖੋ, ਸ਼ਾਮ ਤੱਕ ਘਟ ਵੀ ਸਕਦਾ, ਵੱਧ ਵੀ ਸਕਦਾ।
ਘੱਟ ਵੀ ਸਕਦਾ, ਜਾਣੀ ਹਲੇ ਪਾਣੀ ਵਧਣਾ ਇੱਕ ਦੋ ਘੰਟੇ।
ਹਾਂ,
ਸਾਰਾ ਦੇਖ ਲਾ ਧੰਨ ਦਾ ਸਤਲੁਜ ਦਰਿਆ ਜਿਹੜਾ ਪਾਣੀ ਸਾਂਭਦਾ ਬਾਈ, ਇਹ ਪਾਣੀ ਵੀ ਸਤਲੁਜ ਦਰਿਆ 'ਚ ਜਾਂਦਾ ਸਿੱਧਾ।
ਬਹੁਤ ਦੇਖ ਲਓ, ਸਿੱਧਾ ਸਾਡਾ ਸਤਲੁਜ ਦਰਿਆ 'ਚ ਗਿਰਨਾ। ਹੁਣ ਲੱਕੜੀ ਲੁੱਕੜੀ ਕਿੰਨੀਆਂ ਪੱਤੀਆਂ ਵੀ।